ਉਹ ਵੀ ਹੱਸਦੀ।
ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਆਓ ਕਰਦੇ ਹਾਂ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ। ਸਵੇਰ ਦਾ ਟਾਈਮ, ਮੈਂ ਲੱਗਾ ਥੋੜ੍ਹਾ ਜਿਹਾ ਕੰਮ ਕਰਨ, ਜਿਹੜਾ ਉਦੋਂ ਦਾ ਪੈਂਡਿੰਗ ਸੀ ਕੰਮ ਪਰਸੋਂ ਦਾ, ਤੇ ਉਹ ਲੱਗਿਆ ਕਰਨ। ਹਰਫਤਿਹ ਸਿੰਘ ਵੀ ਉੱਠ ਗਿਆ। ਉਦੋਂ ਦਾ ਸਮਾਨ ਇੱਥੇ ਇਕੱਠਾ ਕਰਕੇ ਰੱਖਿਆ ਤੇ ਹੁਣ ਲੱਗੇ ਆਪਾਂ ਆਹ ਸਾਈਡ ਬਣਾਈ ਉਦੋਂ ਦੇ ਨੇ ਫਿੱਟ ਲੱਗੇ ਕਰਨ, ਬੈਕ ਤੇ ਪਲਾਈ ਪਲੂਈ ਮਾਰ ਕੇ ਹੁਣ ਕਰੀਏ ਸੈਟਿੰਗ। ਪਲਾਈ ਉਧਰੋਂ ਖਿੱਚਣੀ ਪੈਣੀ ਯਾਰ।
ਹੈਂ?
ਪਲਾਈ ਉਧਰੋਂ ਖਿੱਚਣੀ ਪੈਣੀ।
ਖਿੱਚ ਦਿੰਦੀ। ਕੋਈ ਨਹੀਂ, ਕਰ ਦਿੰਨੀ। ਟੀਵੀ ਵੇਖਣ ਡੇ, ਉਹ ਵੇਖਣ ਡੇ ਕਹਿਣ ਡਈ, ਟੀਵੀ ਵੇਖਣ ਡਿਆ। ਪੱਖਾ ਬੰਦ ਕਰਤਾ ਜੇ, ਰਾਤ ਨੂੰ ਗਰਮੀ ਬਹੁਤ ਆ। ਗੇਟ ਖੋਲ ਦੋ ਨਹੀਂ ਤੇ। ਮੈਨੂੰ ਕਿੰਨੇ ਪੈਸੇ ਦਓਗੇ? ਮੈਂ ਹੈਲਪ ਕਰਾਉਣ ਡਈ ਕੰਮ ਦੇ ਵਿੱਚ।
ਹੈਂ?
ਕਿੰਨੇ ਪੈਸੇ ਦੇਣੇ ਸ਼ਾਮ ਨੂੰ? ਅੱਜ ਕੀ ਫਿਰ ਖਵਾਉਣਾ ਮੈਨੂੰ ਫਿਰ?
ਤੇਰੇ ਵਾਸਤੇ ਚਾਹ ਬਣ ਡਈ, ਇਹ ਖਵਾਉਣ ਵਾਸਤੇ ਸੀ। ਲੈ, ਸਹੀ ਗੱਲ ਆ।
ਮੌਸਮ ਅੱਜ ਫੇਰ ਠੰਡਾ ਹੋ ਗਿਆ। ਹਰਫਤਿਹ ਨੂੰ ਨਵ੍ਹਾਇਆ ਈ ਓ ਤੇ ਮੈਂ ਕਿਹਾ ਸੌਂ ਜੂਗਾ, ਪਰ ਇਹ ਸੌਣ ਦਾ ਨਾਂ ਹੀ ਨਹੀਂ ਲੈਣ ਡਿਆ ਮੁੰਡਾ। ਇੰਨਾ ਸਤਾਉਂਦਾ ਵਾ, ਇੰਨਾ ਸੋਹਣਾ ਜਿਹਾ ਮੇਰਾ ਕਿਤੇ। ਸੋਹਣੇ, ਨੀਨੀ ਨਹੀਂ ਹੁੰਦੀ ਵੀ, ਨੀਨੀ ਕਰ ਲੋ। ਵੇਖ ਆਇਆ ਇਹਦੇ ਵੱਲ ਕਿਤੇ, ਵੇਖੋ ਕਿਤੇ ਸੋਹਣੇ ਵੱਲ। ਸੋਹਣੇ, ਹੂਟੇ, ਹੂਟੇ। ਫਤਿਹ, ਹੂਟੇ ਮਾਟੇ, ਹੂਟੇ ਮਾਟੇ, ਹੂਟੇ ਮਾਟੇ। ਫੇਰ ਕਰੋ। ਹੂਟੇ ਮਾਟੇ, ਹੂਟੇ ਮਾਟੇ, ਹੂਟੇ ਮਾਟੇ।
ਕੀ ਗੱਲ ਹੋਈ ਐ? ਚੱਲ ਆ ਮਮ ਕਰੀਏ ਬਾਹਰ, ਆ ਜਾਓ, ਆ ਜਾਓ। ਇੱਧਰ ਤੇ ਆ।
ਕਹਿੰਦਾ ਨਹੀਂ।
ਨਹੀਂ, ਆ ਮੇਰਾ ਪੁੱਤ। ਚਲੋ ਬਕਸਾ ਜਿਹਾ ਬਣਾਇਆ, ਉਹਨੂੰ ਠੋਕੀਏ, ਕਿੱਲ ਕੁੱਲ ਮਾਰੀਏ, ਆ ਜਾ। ਰੰਦਾ ਲਾ ਆਣ ਕੇ, ਚੱਲ ਆ ਜਾ। ਹੈਂ? ਫਤਿਹ ਨਹੀਂ? ਫਤਿਹ ਨਹੀਂ? ਇੱਕ ਪਾਰਟ ਹੋ ਗਿਆ ਰੈਡੀ, ਉਹਦੇ ਬੈਕ ਸਾਈਡ ਪਲਾਈ ਮਾਰਤੀ ਆ। ਤੇ ਉਹਦਾ ਪੱਲਾ ਲੱਗਿਆ ਕੱਟਣ, ਪੱਲਾ ਕੱਟ ਕੇ ਇੱਧਰ ਸਾਈਡ ਕਬਜੇ ਲਾ ਦੇਣੇ।
ਆਹ ਬਫਰ ਜਿਹੇ ਲਾ ਛੱਡੇ, کیونکہ جیہڑا ਪਹਿਲਾਂ جیہڑا ਪੁੱਟਿਆ ਸੀ ਨਾ، ਉਹ ਦੇਖੋ ਨਾ، ਆਹ ਡਰੈਸਿੰਗ ਪੁਰਾਣੀ ਵਾਲੀ ਨਾਲ ਖਰਾਬ ਹੋ ਚੁੱਕੀ، ਕਿਉਂਕਿ ਕੰਧ ਦੇ ਮਗਰ ਸਲਾਬ ਬੜੀ। ਤੇ ਹੁਣ ਆਪਾਂ ਉਹਦੇ ਬਫਰ ਲਾ ਕੇ ਕੱਲ੍ਹ ਨੂੰ ਸਰਮਾਇਕਾ ਸਮੂਕਾ ਨੂੰ ਲਾ ਦਾਂਗੇ। ਫਿਲਹਾਲ ਕੱਚਾ ਕਰ ਦੇਣਾ ਆਪਾਂ।
ਅੱਜ ਵੀ ਬਾਰਿਸ਼ ਆ ਜੇ ਨਾ ਵਧੀਆ ਵਾ, ਕੱਲ੍ਹ ਸਾਰਾ ਦਿਨ ਆਉਂਦੀ ਰਹੀ ਹੈ ਨਾ, ਠੰਡਾ ਮੌਸਮ ਰਿਹਾ।
ਬਾਰਿਸ਼ ਆਉਂਦੀ ਤੇ ਬੱਤੀ ਬੰਦ ਹੋ ਜਾਂਦੀ ਹੈ, ਕੰਮ ਰੁਕ ਜਾਂਦਾ। ਕੱਲ੍ਹ ਸਾਰੀ ਦਿਹਾੜੀ ਕੰਮ ਚੱਲਿਆ ਹੀ ਨਹੀਂ। ਲਾਈਟ ਆਉਂਦੀ ਰਹੇ ਤੇ ਇਹ ਵਾ ਕਿ ਬੰਦਾ ਕੰਮ ਤੇ ਲੱਗਾ ਰਹਿੰਦਾ।
ਇਹ ਤੇ ਵੈਸੇ ਗੱਲ ਤੁਹਾਡੀ ਸਹੀ।
ਬੱਤੀ ਬੰਦ ਹੋ ਗਈ, ਕੰਮ ਕਾਹਦਾ? ਲੈ ਵੀ ਆਹ ਸਲਫ ਵੀ ਲੈ ਆਏ ਅੰਦਰ। ਆਹ ਪਾਰਟੀਸ਼ਨ ਸਾਫ਼ ਸਫਾਈ ਕਰਨ ਡਏ। ਚਲੋ।
ਸਮਝੋ।
ਇੰਨੀ ਹਾਈਟ ਬੜੀ ਆ।
ਇਹ ਚ ਮੈਂ ਲਾਈਟ ਵੀ ਲਾ ਦਿਓ ਸ਼ੀਸ਼ੇ ਦੇ ਜਿਵੇਂ ਉੱਪਰ, ਨਿੱਕੀ ਜਿਹੀ ਛੋਟੀ ਜਿਹੀ ਜੇ ਹੈ ਤੇ ਕੋਈ।
ਲਾ ਦਾਂਗੇ। ਪਹਿਲਾਂ ਇਹਦੀ ਹਾਈਟ ਚੈੱਕ ਕਰ, ਇਹਦੀ ਹਾਈਟ ਠੀਕ ਹੈ ਕਿ ਤਾਂਹ ਚੁੱਕਣੀ ਹੋਰ? ਤੇ ਸਾਈਡ ਟੇਬਲ ਨਾ ਆ ਇੱਕੋ ਜਿਹਾ ਆਊਗਾ, ਉਦਾਂ ਫਿਰ ਉਹ ਨੀਵਾਂ ਹੁੰਦਾ ਜਾਣਾ ਜ਼ਿਆਦਾ। ਕਿਉਂਕਿ ਇੰਨੀ ਹਾਈਟ ਹੀ ਠੀਕ ਆ, ਕਿਉਂਕਿ ਕੱਲ੍ਹ ਨੂੰ ਫਿਰ ਜੇ ਚੀਜ਼ ਵੀ ਰੱਖਣੀ ਕਰਨੀ ਮੁੜ ਕੇ।
ਤੇ ਇਹ ਆ ਹੇਠੋਂ ਕੱਢ ਦਿੰਨੇ ਆ।
ਰਹਿਣ ਦੇ ਫਿਲਹਾਲ, ਕੰਮ ਦੇਣ ਡਿਆ ਅਜੇ, ਬਾਕੀ ਬਾਅਦ ਚ ਚੇਂਜ ਕਰ ਦਾਂਗੇ।
ਥੋੜਾ ਜਿਹਾ ਫਿਰ ਸਪੋਰਟ ਇਹਦੀ ਉੱਪਰ ਕਰ ਲਿਓ।
ਸਪੋਰਟ ਹੀ ਲਈ ਤਾਂ ਤੇ ਕਹਿਣਾ ਰਹਿਣ ਦੇ।
ਨਹੀਂ, ਇਹ ਥੋੜਾ ਉੱਪਰ ਕਰ ਦਿਓ ਨਾ।
ਥੋੜਾ ਹੋਰ ਉੱਤੇ।
ਥੋੜਾ ਨੀਵਾਂ। ਇੰਨਾ।
ਤੇ ਇੱਥੇ ਲੱਗਣਾ ਜੇ ਉੱਚਾ ਲਾਉਣਾ ਇੱਥੇ। ਪੁੱਟਣਾ ਫਿਰ ਬਣਾ, ਜਦੋਂ ਟਾਇਲ ਲੱਗਣੀ ਫਿਰ ਪੁੱਟ ਕੇ ਆਪਾਂ।
ਆਹ ਵਧੀਆ ਵੈਸੇ ਹੈ ਨਾ, ਚੀਜ਼ਾਂ ਚੂਜ਼ਾਂ ਰੱਖਣ ਨੂੰ। ਹਾਂ ਤੇ ਕਲੈਪਿੰਗ ਕਰੋ। ਨਹੀਂ, ਪਰ ਨਹੀਂ ਕਰਨੀ ਕਲੈਪਿੰਗ। ਕਰ ਦੋ ਸੋਹਣਾ ਬਾਊ। ਇੱਧਰ ਨੂੰ ਵੇਖੋ ਨਾ। ਮਾਊ, ਮਾਊ, ਮਾਊ। ਸੋਹਣੇ, ਸੋਹਣੇ। ਵਾਹ ਨੀ ਕਿਤੇ ਸੋਹਣਾ ਕੀ ਕਰਦਾ ਵਾ। ਲਾ ਜਾ ਸੋਹਣਾ।
ਹੈਂ?
ਹਰਫਤਿਹ ਕਿਹਦਾ ਵਾ?
ਹਰਫਤਿਹ ਨੂੰ ਲਾਡੀ ਕਰਾ ਕੇ।
ਹਰਫਤਿਹ ਕਿਹਦਾ ਪੁੱਤ? ਪੱਪੀ ਪਾ ਲਓ ਦੋਵੇਂ ਜਾਣੇ।
ਕਿੱਥੇ ਗਈ? ਹੈਂ ਹਰਗੁਣ?
ਫੁੱਫੂ ਕਹਿੰਦੇ ਕਿੱਥੇ ਗਿਆ ਸੀ?
ਕਿੱਥੇ ਗਿਆ ਸੀ?
ਆਈ ਭੈਣ ਆਈ। ਦੀਦੀ।
ਦੀਦੀ ਆਈ, ਦੀਦੀ ਆਈ।
ਹੁਣ ਖੁਸ਼ ਹੀ।
ਇੰਨਾ ਉੱਚਾ ਉੱਚਾ ਕਰਕੇ ਇਹਨੂੰ ਉਠਾਉਂਦੇ।
ਹਾਂਜੀ, ਹਾਂਜੀ, ਨਹੀਂ ਤੇ ਉਹ ਪਲਟੀਆਂ ਮਾਰਦਾ ਵਾ ਤੇ ਇਹ ਫੇਰ ਡਿੱਗ ਚੱਲਿਆ ਸੀ। ਅੱਜ ਇਹ ਬਾਹਰ ਸੀ ਤੇ ਉਹ ਇੱਥੇ ਆਇਆ।
ਹੁਣ ਇਹਦਾ ਬੜਾ ਧਿਆਨ ਰੱਖਣਾ ਪੈਂਦਾ।
ਫਤਿਹ, ਕੌਣ ਆਇਆ? ਦੀਦੀ ਆਈ, ਦੀਦੀ ਆਈ, ਦੀਦੀ। ਇਹਨੂੰ ਪੁੱਛ ਕਿੱਥੋਂ ਆਈ ਹੈਂ? ਫਤਿਹ ਨੂੰ ਪੁੱਛ ਕਿੱਥੋਂ ਆਈ ਐ? ਫਤਿਹ, ਪੁੱਛ ਕਿੱਥੋਂ ਆਈ ਐ?
ਲੈ।
ਹੋਰ ਹਰਗੁਣ, ਪਾਪਾ ਕਿੱਥੇ ਘਰੇ?
ਪਾਪਾ ਕਿੱਥੇ ਆ ਹਰਗੁਣ?
ਪਾਪਾ ਕਿੱਥੇ, ਪਾਪਾ ਤੇਰੇ?
ਪਾਪਾ ਕਿੱਥੇ?
ਪਾਪਾ ਦੂਰ ਆ।
ਪਾਪਾ ਦੂਰ।
ਪਾਪਾ ਘਰੇ ਹੀ।
ਪਾਪਾ ਘਰੇ ਆ।
ਹਰਫਤਿਹ ਵੇਖਣ ਡਿਆ। ਫਤਿਹ।
ਹਰਗੁਣ, ਤੂੰ ਕਾਕਾ।
ਤੂੰ ਵੀ ਝੂਟਾ ਲੈਣਾ?
ਕਾਕੇ ਦਾ ਈ ਓ।
ਤੂੰ ਵੀ ਝੂਟਾ ਲੈਣਾ ਤੂੰ ਵੀ?
ਹੁਣ ਮੈਂ ਬਣਾ ਲਈ ਏ ਚਾਹ ਦੋ ਕੱਪ, ਤੇ ਮੰਮੀ ਕਹਿੰਦੇ ਮੈਂ ਚਾਹ ਨਹੀਂ ਪੀਣੀ, ਤੇ ਐਪਲ ਖਾਂਦੀ ਪਈ ਏ। ਕਹਿੰਦੀ ਮੈਨੂੰ ਭੂਈ ਜੀ ਐਪਲ ਦਿਓ। ਹਰਗੁਣ ਕੀ ਖਾਂਦਾ ਵਾ? ਹੈਂ? ਕਿਹਨੇ ਦਿੱਤਾ ਵਾ?
ਭੂਈ ਜੀ।
ਅੱਛਾ, ਠੀਕ ਆ। ਤੇ ਫਤਿਹ ਕੀ ਖਾਂਦਾ ਵਾ?
ਬਾਬਾ।
ਬਾਬਾ।
ਇਹ ਹੁਣ ਲਾਉਣ ਲੱਗੇ ਨੇ ਦਰਵਾਜ਼ਾ ਉਹਦੇ ਨਾਲ ਤੇ ਇਹਦੇ ਉੱਪਰ ਲੱਗਣਾ ਹੈ ਸ਼ੀਸ਼ਾ।
ਨਾ ਨਾ, ਉਹ ਟੁੱਟ ਜੂਗਾ।
ਊਤੇ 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 ਮਾਤੀ ਊਤੇ ਮਾਤੀ ਮੇਰੇ ਪੁੱਤ ਨੂੰ ਕਿਉਂ ਮਾਤੀ ਐ ਤੇ ਊਤੇ ਮਾਤੀ ਨਹੀਂ ਖਾਣਾ ਬਾਊ ਨੇ ਖਾ ਲੈ।
ਹਰ
ਡਿੱਗਣਾ ਪਈ ਪੁੱਤ, ਇੱਧਰ ਨਾ ਕਿੱਲਾ ਲੱਗ ਜਾ ਇੱਧਰ ਆ।
ਹਰਗੁਣ, ਤੂੰ ਦਾਦੀ ਨੂੰ ਕਿੰਨਾ ਪਿਆਰ ਕਰਦੀ ਆ?
ਵਾਧੂ ਕਰਦੀ ਹਾਂ।
ਵਾਧੂ? ਕਿੰਨਾ? ਹੱਥਾਂ ਨਾਲ ਕਰਕੇ ਦੱਸੋ ਕਿੰਨਾ?
ਹੋਰ
ਦਾਦੀ ਨੂੰ ਕਿੰਨਾ ਪਿਆਰ ਕਰਦੇ ਹੋ?
ਇੰਨਾ।
ਇੰਨਾ? ਅੱਛਾ, ਵੈਰੀ ਗੁੱਡ।
ਹਰ ਵਾਰ ਕੀ ਖਾਣ ਡਿਆ?
ਤੇ ਦਾਦੂ ਨੂੰ ਕਿੰਨਾ ਕਰਦੇ ਹੋ?
ਕੀ ਖਾਣਾ ਮੈਂ
ਐਪਲ ਖਾਣ ਡਿਆ, ਪਹਿਲਾਂ ਉਹਨੇ ਖਾ ਕੇ ਰੱਖਿਆ ਤੇ ਮੁੜ ਕੇ ਹੁਣ।
ਹਰਗੁਣ, ਦਾਦੂ ਨੂੰ ਕਿੰਨਾ ਕਰਦੇ ਹੋ ਪਿਆਰ? ਪਹਿਲਾਂ ਦੱਸੋ।
ਵਾਧੂ ਕਰਦੇ ਹਾਂ।
ਵਾਧੂ? ਫੇਰ ਕਰ ਹਰਗੁਣ।
ਹਰਗੁਣ ਫੇਰ ਕਰ, ਹਰਗੁਣ ਫੇਰ ਕਰ। ਪਤਾ ਨੀ ਕੀ ਬੋਲ ਰਿਹਾ।
ਹਲੇ।
ਹਰਗੁਣ,
ਬਾਬਾ।
ਪਾਪਾ ਕਾਰਨ ਦੇ।
ਇਹ ਕੀ ਕਹਿਣ ਡਿਆ?
ਪਾਪਾ ਕਾਰਨ ਦੇ।
ਕਹਿੰਦੀ ਪਾਪਾ ਕਹਿਣ ਡਿਆ।
ਉਹਦੇ ਕੋ ਕਾਰਨ ਦੇ।
ਆਹੋ।
ਕਾਰਨ ਦੇ।
ਕਹਿੰਦੀ ਕਹਿ ਲੈਂਦਾ ਵਾ। ਕਹਿੰਦੀ ਪਾਪਾ ਕਹਿ ਲੈਂਦਾ ਵਾ। ਹਰਗੁਣ, ਪਾਪਾ ਕਹਿ ਲੈਂਦਾ ਵਾ। ਹਰ ਫਤਿਹ, ਹਰ ਫਤਿਹ ਕੀ?
ਆਪੇ ਕੁਝ ਹੋਈ ਜਾਂਦਾ ਕਹਿ ਕੇ।
ਆਂਦੀ ਧੱਕਾ ਮਾਰਦਾ ਈ। ਕਿੱਡਾ ਸੋਹਣਾ ਕਹਿੰਦੀ। ਉਹ ਵੀ ਹੱਸਦੀ।
ਮੂੜੀ ਇਹ ਵੀ।
ਮੈਂ ਕਰ ਹਰਗੁਣ।
ਹਰ ਫਤਿਹ ਮੇਰੇ ਨਾਲ ਖੇਡ।
ਉਹ ਮੁੰਡੇ ਬਹਿ ਬਹਿ ਕੇ ਖੇਡੋ ਦੋਵੇਂ ਜਣੇ।
ਖਲੋਣਾ ਵਾ।
ਆਂਦਾ ਖਲੋਣਾ ਹੀ ਖਲੋ ਕੇ ਖੁਸ਼ ਰਹਿੰਦਾ ਇਹ ਵੀ।
ਇਹ ਤੁਹਾਨੂੰ ਵਲੌਗ ਕਿਵੇਂ ਦਾ ਲੱਗਾ, ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਤੇ ਨਿਆਣੇ ਇੱਧਰ ਖੇਡਣ ਡਏ ਆ ਦੋਵੇਂ। ਤੇ ਮਿਲਦੇ ਆ ਫਿਰ ਨਵੀਂ ਵੀਡੀਓ ਨਾਲ। ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ। ਜਿੰਨਾ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰੋ। ਬਾਏ ਬਾਏ, ਸਤਿ ਸ਼੍ਰੀ ਅਕਾਲ।